ਇੱਕ ਸ਼ਰਾ/ਬੀ ਪੁਲਿਸ ਵਾਲੇ ਨੇ ਸੜਕ ਦੇ ਉੱਪਰ ਵੱਡਾ ਕਾਂਡ ਕਰ ਦਿੱਤਾ। ਤਾਂ ਨਸ਼ੇ ਦੀ ਧੁੱਤ ਹਾਲਤ ਦੇ ਵਿੱਚ ਇਹ ਪੁਲਿਸ ਵਾਲਾ ਹੁੰਦਾ, ਗੱਡੀ ਡਰਾਈਵ ਕਰ ਰਿਹਾ ਹੁੰਦਾ, ਅਚਾਨਕ ਆ ਕੇ 10 ਗੱਡੀਆਂ ਨੂੰ, 10 ਵਾਹਨਾਂ ਨੂੰ ਦੱਸਿਆ ਜਾ ਰਿਹਾ ਕਿ ਭਿਆਨਕ ਟੱਕਰ ਮਾਰੀ। ਟੱਕਰਾਂ ਮਾਰਦਾ ਜਾ ਰਿਹਾ ਸੀ ਅੱਗੇ ਦੀ ਅੱਗੇ, ਅਚਾਨਕ ਅੱਗੇ ਜਾ ਕੇ ਇੱਕ ਸਕੂਲ ਵੈਨ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਸਕੂਲ ਵੈਨ ਦਾ weight ਬਹੁਤ ਜ਼ਿਆਦਾ ਹੈਵੀ ਹੁੰਦਾ ਤੇ ਇਸ ਕਰਕੇ ਉਸ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਉੱਥੇ ਹੀ ਰੁਕ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਆਸ-ਪਾਸ ਦੇ ਲੋਕਾਂ ਨੇ ਖਿੱਚ-ਧੂਹ ਕਰਕੇ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਦੀ ਵੀਡੀਓ ਵੀ ਬਣਾਈ ਗਈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਇਸ ਚੰਡੀਗੜ੍ਹ ਪੁਲਿਸ ਦਾ ਮੁਲਾਜ਼ਮ ਜਿਹੜਾ ASI ਦੱਸਿਆ ਜਾ ਰਿਹਾ, ਉਸ ਦੇ ਖੁਦ ਵੀ ਸੱਟਾਂ ਲੱਗੀਆਂ ਨੇ, ਉਸ ਦੀ ਗੱਡੀ ਦਾ ਕਾਫੀ ਨੁਕਸਾਨ ਹੋਇਆ, ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਪਰ ਦੱਸਿਆ ਜਾ ਰਿਹਾ ਕਿ ਸ਼ਰਾਬ ਦੇ ਨਸ਼ੇ ਦੀ ਜਿਹੜੀ ਹਾਲਤ ਦੇ ਵਿੱਚ ਧੁੱਤ ਹੁੰਦਾ ਕਈ 10 ਦੇ ਕਰੀਬ ਵਾਹਨਾਂ ਨੂੰ ਭਿਆਨਕ ਟੱਕਰ ਇਸ ਪੁਲਿਸ ਵਾਲੇ ਨੇ ਮਾਰੀ ਤੇ ਉਸ ਤੋਂ ਬਾਅਦ ਲੋਕਾਂ ਨੇ ਵੀਡੀਓ ਵੀ ਬਣਾਈ ਤੇ ਮੌਕੇ ਤੇ ਕੁਝ ਹੋਰ ਪੁਲਿਸ ਮੁਲਾਜ਼ਮ ਪਹੁੰਚੇ, ਜਿਨ੍ਹਾਂ ਨੇ ਖਿੱਚ-ਧੂਹ ਕਰਕੇ ਉਸ ਨੂੰ ਬਾਹਰ ਕੱਢਿਆ।